ਕੋਈ ਵੀ ਇਨਸਾਨ ਇੰਨਾ ਅਮੀਰ ਨਹੀਂ ਹੁੰਦਾ ਕਿ ਉਸ ਨੂੰ ਕਿਸੇ ਦੀ ਲੋੜ ਹੀ ਨਾ ਪਵੇ, ਤੇ ਕੋਈ ਵੀ ਇਨਸਾਨ ਇੰਨਾ ਗਰੀਬ ਨਹੀਂ ਹੁੰਦਾ ਕਿ ਉਹ ਕਿਸੇ ਦੀ ਮਦਦ ਹੀ ਨਾ ਕਰ ਸਕੇ। ਇਨਸਾਨ ਬਗਾਨਿਆਂ ਤੋਂ ਮਿਲੀ ਇੱਜ਼ਤ ਅਤੇ ਆਪਣਿਆਂ ਤੋਂ ਮਿਲੀ ਬੇਇੱਜ਼ਤੀ ਨੂੰ ਕਦੇ ਨਹੀਂ ਭੁੱਲਦਾ। ਕਿਸੇ ਤੇ ਵੀ ਜ਼ਿਆਦਾ ਨਿਰਭਰ ਨਾ ਹੋਵੋ, ਕਿਉਂਕਿ ਕਿਸੇ ਦਾ ਕੋਈ ਪਤਾ ਨਹੀਂ ਕੌਣ ਕਿੱਥੇ ਅਤੇ ਕਿਵੇਂ ਬਦਲ ਜਾਵੇ। ਦੇਣਾ ਸ਼ੁਰੂ ਕਰ ਦਿਓ, ਆਉਣਾ ਆਪਣੇ ਆਪ ਸ਼ੁਰੂ ਹੋ ਜਾਵੇਗਾ, ਇੱਜ਼ਤ ਵੀ ਤੇ ਦੌਲਤ ਵੀ। ਸਮਾਂ ਇੱਕ ਸਿੱਕੇ ਵਰਗਾ, ਇੱਕ ਦਿਨ ਪਲਟੂਗਾ ਜ਼ਰੂਰ, ਬਸ ਤੁਸੀਂ ਸਿੱਕਾ ਸੁੱਟਣ ਦਾ ਹੌਸਲਾ ਰੱਖੋ। ਜਦੋਂ ਤੁਸੀਂ ਸਮੱਸਿਆਵਾਂ ਤੇ ਧਿਆਨ ਦਿੰਦੇ ਹੋ ਤਾਂ ਹੋਰ ਜ਼ਿਆਦਾ ਸਮੱਸਿਆਵਾਂ ਆਉਂਦੀਆਂ, ਤੇ ਜਦੋਂ ਤੁਸੀਂ ਉਮੀਦਾਂ ਤੇ ਧਿਆਨ ਕਰਦੇ ਹੋ ਤਾਂ ਤੁਹਾਡੇ ਕੋਲ ਅਨੇਕਾਂ ਰਸਤੇ ਸਾਹਮਣੇ ਆ ਜਾਂਦੇ ਆ। ਲੋਕਾਂ ਦੇ ਵਿਛੜਨ ਤੋਂ ਨਾ ਡਰੋ, ਸਗੋਂ ਇਸ ਗੱਲ ਤੋਂ ਡਰੋ ਕਿ ਤੁਸੀਂ ਲੋਕਾਂ ਦਾ ਦਿਲ ਰੱਖਦੇ ਰੱਖਦੇ ਕਦੇ ਆਪਣੇ ਆਪ ਨੂੰ ਨਾ ਗਵਾ ਦੇਵੋ। ਜੇਕਰ ਤੁਸੀਂ ਸੱਚ ਬੋਲਣ ਦਾ ਸ਼ੌਂਕ ਰੱਖਦੇ ਹੋ ਤਾਂ ਇਕੱਲੇ ਰਹਿਣ ਦੀ ਵੀ ਹਿੰਮਤ ਰੱਖੋ, ਕਿਉਂਕਿ ਸੱਚ ਬੋਲਣ ਵਾਲੇ ਲੋਕ ਹਮੇਸ਼ਾ ਹੀ ਇਕੱਲੇ ਰਹਿ ਜਾਂਦੇ ਆ। ਇਹ ਸੀ ਜੀ ਅੱਜ ਦੀ ਵੀਡੀਓ। ਜੇਕਰ ਵਧੀਆ ਲੱਗੀ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।